ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਮਿਰਜੇ ਕਾ ਦਿਆਲਪੁਰਾ ਜੀ, ਤੇ ਦੋ ਤੁਹਾਨੂੰ ਵਹਿੜਾਂ ਦਿਖਾ ਦਿਆਂਗੇ, ਇੱਕ ਸੂਈ ਸਵਾਈ ਤੇ ਇੱਕ ਗੱਭਣ। ਗੱਲਬਾਤ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ ਆ, ਆਪਦੀ ਤਸੱਲੀ ਨਾਲ ਪਸ਼ੂ ਖਰੀਦਣਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਤੇ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ 8289049431 ਬਾਈ।
ਪਿੰਡ ਆਪਣਾ ਜੀ?
ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਤਹਿਸੀਲ ਰਾਮਪੁਰਾ ਫੂਲ, ਨੇੜੇ ਆਪਾਂ ਨੂੰ।
ਨੇੜੇ ਕਲਿਆਣ ਭਗਤਾ ਭਾਈ ਕਾ ਬਈ, ਇਧਰ ਗੁੰਮਟੀ ਸੀਲਪੁਰਾ ਰਹਿ ਗਿਆ ਬਾਈ।
ਇਹ ਜਿਹੜਾ ਭਗਤੇ ਭਾਈ ਤੋਂ ਭੁੱਚੋ ਕੈਂਚੀਆਂ ਨੂੰ ਰੋਡ ਜਾਂਦਾ, ਉਹ ਤੇ ਆਪਣਾ ਪਿੰਡ ਆ।
ਹਾਂ ਹਾਂ ਹਾਂ, ਉਹ ਤੇ ਪਿੰਡ ਆ ਬਾਈ ਆਪਣਾ।
ਉਹ ਤਾਂ ਦੱਸ ਦਈਦਾ ਕਿਉਂਕਿ ਨੇੜੇ ਆ ਕੇ ਕਿਸੇ ਦਾ ਫੋਨ ਨਾ ਲੱਗੇ ਹਨਾ, ਤੇ ਆ ਜਾਂਦਾ ਬੰਦਾ।
ਹਾਂਜੀ ਬਾਈ।
ਤੇ ਵੀਰੇ ਨੰਬਰ ਬੋਲਤਾ?
ਹਾਂਜੀ ਬਾਈ। ਨੰਬਰ ਬੋਲ।
ਓਕੇ। ਦੋ ਬੈੜਾਂ, ਵਪਾਰ ਦਾ ਕੰਮ ਆਪਣਾ?
ਦੋ ਵਹਿੜਾਂ ਬਾਈ। ਨਹੀਂ ਬਾਈ, ਦੋ ਤੇ ਲਾਉਣੇ ਆਪਾਂ।
ਅੱਛਾ, ਦੁੱਧ ਤੇ ਘਰ ਦੇ ਪਸ਼ੂ ਆ।
ਹਾਂ।
ਇੱਕ ਸੂਈ ਵੀ ਤੇ ਇੱਕ ਗੱਭਣ ਹਨਾ।
ਹਾਂ ਬਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਬਾਈ ਬੈੜ ਆਪਣੀ,
ਬੈੜੇ ਗੱਭਣ ਆ ਬਾਈ, 10-12 ਦਿਨ ਲੈਂਦੀ ਆ ਬੈੜ ਜੀ।
10 ਤੋਂ 12 ਦਿਨ ਬਾਕੀ, ਸੀਲ ਠੰਡੀ ਹੈ ਜੀ
ਸੀਲ ਠੰਡੀ ਆ ਬਾਈ, ਜਿਵੇਂ ਮਰਜ਼ੀ।
ਤੇ ਢਿੱਲਾਂ ਢੁੱਲਾਂ ਬਹੁਤ ਪਈਆਂ। 10 ਤੋਂ 12 ਦਿਨ ਬਾਕੀ। ਖੋਲੋ ਜੀ ਇਹਦਾ ਤੋਰਾ ਵੀ ਕਰਾ ਕੇ ਜਗ੍ਹਾ ਦੇਖੋ। ਸੂਆ ਦੂਜਾ, ਤੇ ਫਿਰ ਕਿੰਨਾ ਕੁ ਪਹਿਲੇ ਸੂਏ ਦਾ ਦੁੱਧ ਰਿਹਾ ਬਾਈ ਇਹਦਾ?
ਦੁੱਧ ਬਿਨ 13 ਕਿਲੋ ਦਿੱਤਾ ਪਹਿਲੇ ਸੂਏ ਬਾਈ।
13 ਕਿਲੋ। ਓਕੇ ਜੀ। ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ਼ ਆ ਜੀ, ਤੇ ਬਾਕੀ ਕੱਦ ਕਾਠ ਵੀ ਚੰਗਾ। ਇੱਧਰ ਨੂੰ ਵੀ ਖੜਾ ਦੇ ਕਿਹੜਾ, ਮੋੜ ਲਿਓ ਬਾ ਬੰਦ ਤੇ ਚੰਗਾ। ਬਾਕੀ ਰੀਹ ਨਾਲ ਦੂਜਾ ਸੂਆ ਹਨਾ।
ਹਾਂ ਬਾਈ।
ਐਤਕੀ ਕਿੰਨੀ ਕੁ ਉਮੀਦ ਲਾ ਸਕਦੇ ਆ ਵੀਰੇ ਤੂੰ?
ਐਤਕੀ 15 ਕਿਲੋ ਦੁੱਧ ਖੁੱਲਾ ਦੇ ਦੂ ਬਾਈ।
ਜਾਇਜ਼ ਗੱਲ ਆ ਯਾਰ ਤੇਰੀ, 15 ਵਾਲੀ ਤਾਂ ਹੈਗੀ ਆ।
ਹਾਂ ਬਾਈ।
ਤੇ ਕੀ ਰੇਟ ਆ ਗਿਆ ਬਾਈ ਇਹਦਾ?
ਰੇਟ ਇਹ 45,000 ਦੀ ਦੇ ਦਾਂਗੇ ਬਾਈ।
ਮਾਨਤਾਨ ਥੋੜਾ ਬਹੁਤਾ।
ਮਾਨ ਤਾਨ ਕਰ ਦਾਂਗੇ ਬਾਈ।
ਓਕੇ, ਜਾਇਜ਼ ਰੇਟ ਆ ਜਮਾ, 45,000 ਤੇ ਇਹੋ ਜਿਹੀ ਨਹੀਂ ਮਿਲਦੀ। ਤੇ ਹੁਣ ਵੀਰੇ 2 ਨੰਬਰ
ਬੱਚਿਆਂ ਵਾਲਾ ਰੇਟ ਹੀ ਆ ਬਾਈ। 2 ਨੰਬਰ ਬਈ, ਇਹਨੂੰ ਸੂਈ ਨਾਲ ਪੰਜਵਾਂ ਡਾਂਗਾ, ਦੁੱਧ 10 ਕਿਲੋ ਹੋਊਗਾ।
10 ਕਿਲੋ। ਤੇ ਆਪਾਂ ਇੱਕ ਗੱਲ ਹੋਰ ਦੱਸ ਦਈਏ, ਸਵੇਰ 9:30 10 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ।
ਤੜਕੇ 6 ਵਜੇ ਦੀਆਂ ਚੋਂਗਾਂ ਬਾਈ ਆਪਣਾ।
ਆਹ ਦੇਖੋ ਟਾਈਮ ਤੁਹਾਨੂੰ ਦਿਖਾ ਦਈਏ ਵਿੱਚੋਂ, 6 ਵਜੇ ਦਾ, 10 ਵੱਜ ਕੇ 27 ਮਿੰਟ, 17 ਤਰੀਕ, 8ਵਾਂ ਮਹੀਨਾ 2025।
ਹਾਂ,
ਤੇ 10 ਕਿਲੋ ਦੁੱਧ ਆ। ਕਦੋਂ ਸੂਈ ਆ ਬਾਈ ਇਹ?
ਇਹਨੂੰ ਪੰਜਵਾਂ ਡਾਂਗਾ ਸੂਈ ਨੂੰ ਬਾਈ।
ਪੰਜਵਾਂ ਡੰਗ, 10 ਕਿਲੋ ਮਿਣ ਕੇ ਦੇ ਦੇਂਗੇ।
ਹਾਂ ਬਾਈ, 10 ਕਿਲੋ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਮਗਰ ਬੱਚਾ ਬਾਈ ਇਹਦੇ।
ਮਗਰ ਇਹਦੇ ਬੱਚਾ। ਓਕੇ ਜੀ। ਬੱਚੇ ਨੂੰ ਘਰ ਮਾਈ ਨੇ ਜਨਮ ਦਿੱਤਾ ਹੈਗਾ। ਤੇ ਸੂਆ ਪਲੂਣੀ ਆ ਇਹ ਪਹਿਲਾਂ।
ਹਾਂ, ਪਹਿਲਣ ਆ ਬਾਈ ਇਹ।
ਓਕੇ, ਸੀਲ ਠੰਡੀ ਆ ਪੂਰੀ,
ਸੀਲ ਠੰਡੀ ਆ ਬਾਈ, ਜਿਵੇਂ ਮਰਜੀ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ।
ਬਾਕੀ ਦਾ ਕ੍ਰਾਸ ਚ ਆ ਗਈ ਹਨਾ। ਦੁੱਧ ਵੀ ਇਹਦਾ ਫੈਟ ਵਾਲਾ ਹੁੰਦਾ।
ਹਾਂ ਬਾਈ, ਦੁੱਧ ਦੁੱਧ ਵੀ ਮੱਝ ਵਰਗਾ ਬਾਈ ਇਹਦਾ।
ਓਕੇ ਜੀ। ਆਹ ਦੇਖੋ ਥਣ ਲੇਵਾ ਨੇੜੇ ਤੋਂ, ਮੈਂ ਤੁਹਾਨੂੰ ਫੇਰ ਦੱਸ ਦਿਆਂ, ਥਣ ਲੇਵੇ ਦੀ ਜੱਜਮੈਂਟ ਸੁਬਾਹ ਦੇ ਹਿਸਾਬ ਨਾਲ ਕਰ ਲਿਓ, ਠੀਕ ਆ ਜੀ। ਸੀਲ ਸੂਲੇ ਵੀ ਪੂਰੀ ਆ।
ਵੇਖ ਬਾਈ।
ਇਹਦੇ ਕਿੰਨੇ ਪੈਸੇ ਜੀ?
ਇਹ 35,000 ਦੀ ਦੇ ਦਾਂਗੇ ਬਾਈ।
35,000 ਦੀ। 10 ਕਿਲੋ ਹੁਣ ਕਹਿਣ ਵਾਲਾ ਕਿ ਮਿਣਨ ਵਾਲਾ?
ਮਿਲਣ ਵਾਲਾ ਬਾਈ ਜਿਹੜਾ ਲੀਟਰ ਮਾਰ ਕੇ।
ਜਮਾਂ ਹੱਥਾਂ ਨੂੰ ਭਰ ਜੂ ਪੂਰਾ ਲੇਵਾ।
ਹਾਂ ਬਾਈ।
ਓਕੇ, ਨੰਬਰ ਫੇਰ ਬੋਲ ਦਿਓ ਬਾਈ।
8289049431 ਬਾਈ।
ਪਿੰਡ ਮਿਰਜੀ ਕੇ ਦਿਆਲਪੁਰੇ ਤੋਂ ਆਪਾਂ ਵੀਡੀਓ ਕਵਰ ਕੀਤੀ, ਇੱਕ ਗੱਭਣ ਤੇ ਇੱਕ ਸੂਈ ਸਬਾਈ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਨੰਬਰ ਬਾਈ ਫੇਰ ਬੋਲ ਦਿਓ।
8289049431 ਬਾਈ।
ਧੰਨਵਾਦ ਜੀ।